ਸਤਨਾਮ ਵਾਹਿਗੁਰੂ ਸਾਹਿਬ ਜੀ। ਮਾਝ ਮਹਿਲਾ ਤੀਜਾ। ਅੰਮ੍ਰਿਤ ਨਾਮ ਮਨ ਵਸਾਏ, ਹਉਮੈ ਮੇਰਾ ਸਭ ਦੁੱਖ ਗਵਾਏ। ਅੰਮ੍ਰਿਤ ਬਾਣੀ ਸਦਾ ਸਲਾਹੇ, ਅੰਮ੍ਰਿਤ ਅੰਮ੍ਰਿਤ ਪੀਵਣਿਆ। ਹਉ ਵਾਰੀ ਜਿਉ ਵਾਰੀ, ਅੰਮ੍ਰਿਤ ਬਾਣੀ ਮਨ ਵਸਾਵਣਿਆ। ਅੰਮ੍ਰਿਤ ਬਾਣੀ ਮਨ ਵਸਾਏ, ਅੰਮ੍ਰਿਤ ਨਾਮ ਧਿਆਵਣਿਆ। ਰਹਾਉ। ਅੰਮ੍ਰਿਤ ਬੋਲੇ ਸਦਾ ਮੁਖ ਬੈਣੀ, ਅੰਮ੍ਰਿਤ ਵੇਖੈ ਪਰਖੈ ਸਦਾ ਨੈਣੀ। ਅੰਮ੍ਰਿਤ ਕਥਾ ਕਹੈ ਸਦਾ ਦਿਨ ਰਾਤੀ, ਅਵਰਾ ਆਖ ਸੁਣਾਵਣਿਆ। ਅੰਮ੍ਰਿਤ ਰੰਗ ਰਤਾ ਲਿਵ ਲਾਇ, ਅੰਮ੍ਰਿਤ ਗੁਰ ਪ੍ਰਸਾਦੀ ਪਾਏ। ਅੰਮ੍ਰਿਤ ਰਸਨਾ ਬੋਲੇ ਦਿਨ ਰਾਤੀ, ਮਨ ਤਨ ਅੰਮ੍ਰਿਤ ਪੀਵਣਿਆ। ਮਨ ਤਨ ਅੰਮ੍ਰਿਤ ਪੀਆਵਣਿਆ। ਸੋ ਕਿਛ ਕਰੈ ਜੋ ਚਿਤ ਨਾ ਹੋਈ, ਤਿਸ ਦਾ ਹੁਕਮ ਮੇਟ ਨਾ ਸਕੈ ਕੋਈ। ਹੁਕਮੈ ਵਰਤੇ ਅੰਮ੍ਰਿਤ ਬਾਣੀ, ਹੁਕਮੈ ਅੰਮ੍ਰਿਤ ਪਿਆਵਣਿਆ। ਅਜਬ ਕੰਮ ਕਰਤੇ ਹੈ ਕੇਰੇ, ਇਹ ਮਨ ਭੂਲਾ ਜਾਂਦਾ ਫੇਰੇ। ਅੰਮ੍ਰਿਤ ਬਾਣੀ ਸਿਉ ਚਿਤ ਲਾਏ, ਅੰਮ੍ਰਿਤ ਸ਼ਬਦ ਬਜਾਵਣਿਆ। ਖੋਟੇ ਖਰੇ ਤੁਧ ਆਪ ਉਪਾਏ, ਤੁਧ ਆਪੇ ਪਰਖੇ ਲੋਕ ਸਬਾਏ। ਖਰੇ ਪਰਖ ਖਜ਼ਾਨੈ ਪਾਹੇ, ਖੋਟੇ ਭਰਮ ਭੁਲਾਵਣਿਆ। ਕਿਉ ਕਰ ਵੇਖਾਂ ਕਿਉ ਸਾਲਾਹੀ, ਗੁਰ ਪ੍ਰਸਾਦੀ ਸ਼ਬਦ ਸਲਾਹੀ। ਤੇਰੇ ਭਾਣੇ ਵਿੱਚ ਅੰਮ੍ਰਿਤ ਵਸੈ, ਤੂੰ ਭਾਣੇ ਅੰਮ੍ਰਿਤ ਪੀਆਵਣਿਆ।
ਅੰਮ੍ਰਿਤ ਸ਼ਬਦ ਅੰਮ੍ਰਿਤ ਹਰ ਬਾਣੀ, ਸਤਿਗੁਰ ਸੇਵਿਆ ਹਿਰਦੈ ਸਮਾਣੀ। ਨਾਨਕ ਅੰਮ੍ਰਿਤ ਨਾਮ ਸਦਾ ਸੁਖ ਦਾਤਾ, ਪੀ ਅੰਮ੍ਰਿਤ ਸਭ ਭੁਖ ਲਹਿ ਜਾਵਣਿਆ। ਅੰਮ੍ਰਿਤ ਸ਼ਬਦ ਅੰਮ੍ਰਿਤ ਹਰ ਬਾਣੀ, ਸਤਿਗੁਰ ਸੇਵਿਆ ਹਿਰਦੇ ਸਮਾਣੀ। ਨਾਨਕ ਅੰਮ੍ਰਿਤ ਨਾਮ ਸਦਾ ਸੁਖ ਦਾਤਾ, ਪੀ ਅੰਮ੍ਰਿਤ ਸਭ ਭੁਖ ਲਹਿ ਜਾਵਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਅਠਾਰਾਂ ਤੇ ਇੱਕ ਸੌ ਉੱਨੀ ਦੇ ਉੱਪਰ ਅੰਕਿਤ ਹੈ। ਇਸ ਸ਼ਬਦ ਦੇ ਵਿੱਚ ਗੁਰੂ ਅਮਰਦਾਸ ਜੀ ਨੇ ਅੰਮ੍ਰਿਤ ਸ਼ਬਦ ਦੀ ਬਹੁਤਾਤ ਦੇ ਵਿੱਚ ਵਰਤੋਂ ਕੀਤੀ ਹੈ। ਵੈਸੇ ਉਚਾਰਨ ਆਮ ਕਰਕੇ ਆਪਾਂ ਸਿੱਧੀ ਭਾਸ਼ਾ 'ਚ ਕਰ ਦਿੰਦੇ ਹਾਂ ਅੰਮ੍ਰਿਤ, ਪਰ ਇਹਦਾ ਉਚਾਰਨ ਹੈ ਅੰਮ੍ਰਿਤ। ਹੁਣ ਇੱਥੇ ਦੋ ਤਰ੍ਹਾਂ ਸ਼ਬਦ ਆਇਆ ਹੈ, ਇੱਕ ਤੱਤਾ ਮੁਕਤਾ ਹੈ, ਇੱਕ ਤੱਤੇ ਦੇ ਥੱਲੇ ਔਂਕੜ ਹੈ। ਜਿਹੜਾ ਮੁਕਤਾ ਹੈ ਉਹ ਬਾਣੀ ਵਾਸਤੇ ਹੈ ਤੇ ਜਿੱਥੇ ਔਂਕੜ ਹੈ ਉਹ ਨਾਮ ਹੈ। ਸਤਿਗੁਰੂ ਜੀ ਇਸ ਪਾਵਨ ਸ਼ਬਦ ਦੀ ਰਹਾਉ ਦੀ ਪੰਕਤੀ ਵਿੱਚ ਬਖਸ਼ਿਸ਼ ਕਰਦੇ ਆ, ਹਉ ਵਾਰੀ ਜਿਉ ਵਾਰੀ ਅੰਮ੍ਰਿਤ ਬਾਣੀ ਮਨ ਵਸਾਵਣਿਆ। ਮੈਂ ਕਹਿੰਦੇ ਸਤਿਗੁਰ ਕਹਿੰਦੇ ਉਹਨਾਂ ਤੋਂ ਸਦਕੇ ਜਾਂਦਾ ਹਾਂ, ਬਲਿਹਾਰ ਜਾਂਦਾ ਹਾਂ, ਮੇਰੀ ਜਿੰਦ ਕੁਰਬਾਨ ਹੈ ਉਹਨਾਂ ਤੋਂ ਜਿਹੜੇ ਸਤਿਗੁਰ ਦੀ ਅੰਮ੍ਰਿਤ ਬਾਣੀ ਨੂੰ ਮਨ ਦੇ ਵਿੱਚ ਵਸਾਉਂਦੇ ਹਨ। ਕਿਉਂਕਿ ਸਤਿਗੁਰ ਦੀ ਬਾਣੀ ਸਾਡੇ ਜੀਵਨ ਦਾ ਆਧਾਰ ਹੈ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀ।
ਸਭ ਕਹਿੰਦੇ ਜਿਨ੍ਹਾਂ ਨੇ ਬਾਣੀ ਨੂੰ ਮਨ ਦੇ ਵਿੱਚ ਵਸਾਇਆ, ਮੈਂ ਉਹਨਾਂ ਤੋਂ ਸਦਕੇ ਜਾਂਦਾ, ਪਰ ਜਿਹੜੇ ਬਾਣੀ ਨੂੰ ਮਨ ਵਿੱਚ ਨਹੀਂ ਵਸਾਉਂਦੇ ਉਹਨਾਂ ਦੀ ਵੀ ਗੱਲ ਕੀਤੀ। ਸਤਿਗੁਰੂ ਕਹਿੰਦੇ ਉਹਨਾਂ ਦੀ ਹਾਲਤ ਕਿੱਦਾਂ ਦੀ ਹੁੰਦੀ ਹੈ? ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਵਿਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲ ਲਾਏ। ਤੇ ਜਿਨ੍ਹਾਂ ਨੇ ਮਨ ਵਿੱਚ ਵਸਾਈ ਆ, ਹਉ ਵਾਰੀ ਜਿਉ ਵਾਰੀ, ਅੰਮ੍ਰਿਤ ਬਾਣੀ ਮਨ ਵਸਾਵਣਿਆ, ਅੰਮ੍ਰਿਤ ਬਾਣੀ ਮਨ ਵਸਾਏ। ਜਦੋਂ ਅਸੀਂ ਬਾਣੀ ਨਾਲ ਸਾਂਝ ਪਾਵਾਂਗੇ, ਪ੍ਰਾਪਤੀ ਕੀ ਹੋਏਗੀ? ਅੰਮ੍ਰਿਤ ਨਾਮ ਧਿਆਵਣਿਆ, ਫਿਰ ਅੰਮ੍ਰਿਤ ਨਾਮ ਪ੍ਰਾਪਤ ਹੋਏਗਾ ਜਿਹਨੂੰ ਅਸੀਂ ਧਿਆਉਂਦੇ ਹਾਂ। ਅੰਮ੍ਰਿਤ ਨਾਮ ਮਨ ਵਸਾਏ। ਜਿਹੜੇ ਭਾਗਾਂ ਵਾਲੇ ਆ, ਪ੍ਰਮਾਤਮਾ ਦੇ ਆਤਮਿਕ ਜੀਵਨ ਦੇਣ ਵਾਲੇ ਨਾਮ ਨੂੰ ਆਪਣੇ ਮਨ ਵਿੱਚ ਵਸਾਉਂਦੇ ਆ। ਗੁਰੂ ਸੰਗਤ ਜੀ, ਜਿਸ ਤਰ੍ਹਾਂ ਕੋਈ ਆਪਾਂ ਦਵਾਈ ਖਾਂਦੇ, ਮੈਡੀਸਨ ਖਾਂਦੇ ਆ, ਤੇ ਜਿਹਦੀ ਰੋਗ ਵਾਸਤੇ ਆਪਾਂ ਖਾਂਦੇ ਆ ਉਹ ਰੋਗ ਖਤਮ ਹੋ ਜਾਂਦਾ ਹੈ। ਇਸੇ ਤਰ੍ਹਾਂ ਪਰਮੇਸ਼ਰ ਦਾ ਜਿਹੜਾ ਨਾਮ ਹੈ, ਜਦੋਂ ਅਸੀਂ ਮਨ ਦੇ ਵਿੱਚ ਵਸਾਉਂਦੇ ਆ, ਉਹਦੇ ਨਾਲ ਵੀ ਕੁਝ ਖਤਮ ਹੁੰਦਾ ਹੈ। ਉਹ ਅੱਗੇ ਸਤਿਗੁਰੂ ਬਿਆਨ ਕਰ ਰਹੇ ਆ, ਅੰਮ੍ਰਿਤ ਨਾਮ ਮਨ ਵਸਾਏ, ਹਉਮੈ ਮੇਰਾ ਸਭ ਦੁੱਖ ਗਵਾਏ। ਹਉਮੈ ਜਾਂ ਮੇਰੀ ਮੇਰੀ ਜੋ ਮਨੁੱਖ ਕਰ ਰਿਹਾ, ਇਹ ਦੁੱਖ ਉਹਦੇ ਜੀਵਨ ਵਿੱਚੋਂ ਚਲਾ ਜਾਂਦਾ ਹੈ। ਤੇ ਕੀ ਕਰਦਾ ਹੈ? ਅੰਮ੍ਰਿਤ ਬਾਣੀ ਸਦਾ ਸਲਾਹੇ। ਫਿਰ ਸਤਿਗੁਰ ਦੀ ਆਤਮਿਕ ਜੀਵਨ ਦੇਣ ਵਾਲੀ ਬਾਣੀ ਉਹ ਸਦਾ ਸਲਾਹੁੰਦਾ ਹੈ, ਪੜ੍ਹਦਾ ਹੈ। ਅੰਮ੍ਰਿਤ ਅੰਮ੍ਰਿਤ ਪਾਵਣਿਆ, ਅੰਮ੍ਰਿਤ ਬਾਣੀ ਨਾਲ ਜੁੜ ਕੇ ਅੰਮ੍ਰਿਤ ਨਾਮ ਦੀ ਪ੍ਰਾਪਤੀ ਹੁੰਦੀ ਹੈ। ਅੰਮ੍ਰਿਤ ਅੰਮ੍ਰਿਤ ਪਾਵਣਿਆ, ਹਉ ਵਾਰੀ ਜਿਉ ਵਾਰੀ, ਅੰਮ੍ਰਿਤ ਬਾਣੀ ਮਨ ਵਸਾਵਣਿਆ, ਅੰਮ੍ਰਿਤ ਬਾਣੀ ਮਨ ਵਸਾਏ, ਅੰਮ੍ਰਿਤ ਨਾਮ ਧਿਆਵਣਿਆ ਰਹਾਉ। ਅੰਮ੍ਰਿਤ ਬੋਲੇ ਸਦਾ ਮੁਖ ਬੈਣੀ। ਤੇ ਜਿਹੜੇ ਉਹ ਪਰਮੇਸ਼ਰ ਦੀ ਬਾਣੀ ਨੂੰ ਆਪਣੇ ਮਨ ਵਿੱਚ ਵਸਾ ਲੈਂਦੇ ਹਨ, ਆਪਣੇ ਮੁਖ ਦੇ ਨਾਲ ਸਤਿਗੁਰ ਦੀ ਬਾਣੀ ਉਚਾਰਨ ਕਰਦੇ ਆ ਤੇ ਉਹਨਾਂ ਦੀ ਜਿਹੜੀ ਦ੍ਰਿਸ਼ਟੀ ਹੁੰਦੀ ਆ ਦੇਖਣ ਦੀ, ਅੰਮ੍ਰਿਤ ਵੇਖੈ ਪਰਖੇ ਸਦਾ ਨੈਣੀ, ਅੰਮ੍ਰਿਤ ਕਥਾ ਕਹੈ ਸਦਾ ਦਿਨ ਰਾਤੀ। ਕਥਾ ਦਾ ਅਰਥ ਹੁੰਦਾ ਕਿ ਸਿਫਤ ਸਲਾਹ ਕਰਨੀ। ਉਹ ਪਰਮੇਸ਼ਰ ਦੀ ਕਥਾ ਆਤਮਿਕ ਜੀਵਨ ਦੇਣ ਵਾਲੀ ਹੈ। ਅੰਮ੍ਰਿਤ ਕਥਾ ਕਹੇ ਸਦਾ ਦਿਨ ਰਾਤੀ, ਅਵਰਾ ਆਖ ਸੁਣਾਵਣਿਆ। ਫਿਰ ਆਖ ਕੇ ਦੂਸਰਿਆਂ ਨੂੰ ਵੀ ਸੁਣਾਉਂਦਾ। ਜਿਸ ਤਰ੍ਹਾਂ ਗੁਰੂ ਸਾਹਿਬ ਨੇ ਕਿਹਾ ਨਾ, ਵਿਲੱਖਣਤਾ ਸਾਧ ਸੰਗਤ ਜੀ ਕੋਈ ਇਹਦੇ ਵਿੱਚ ਕਿਸੇ ਧਰਮ ਦੀ ਬਦਖੋਈ ਨਹੀਂ ਹੈ, ਨਾ ਈਰਖਾ ਹੈ। ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੇ ਆਪਣੇ ਗੁਰੂ ਦੇ ਉੱਪਰ ਬਹੁਤ ਮਾਣ ਹੈ। ਦੁਨੀਆ ਦੇ ਵਿੱਚ ਧਾਰਮਿਕ ਗ੍ਰੰਥ ਬਹੁਤ ਹੈ। ਜੇ ਆਪਾਂ ਰਮਾਇਣ ਦੇਖੀਏ ਉਹਦੇ ਵਿੱਚ ਵੀ ਕਹਾਣੀ ਹੈ, ਮਹਾਭਾਰਤ ਵੀ ਹੈ, ਉਹਦੇ ਵਿੱਚ ਵੀ ਕਹਾਣੀ ਹੈ। ਇੱਥੇ ਗੁਰੂ ਸਾਹਿਬ ਨੇ ਕਿਤੇ ਕੋਈ ਕਹਾਣੀ ਨਹੀਂ ਲਿਖੀ ਕਿ ਮੈਂ ਉੱਥੇ ਗਿਆ ਸੀ, ਮੈਨੂੰ ਆਹ ਫਲਾਨਾ ਬੰਦਾ ਮਿਲਿਆ ਸੀ, ਮੈਂ ਉਹਦੇ ਦੁੱਖ ਦੂਰ ਕਰ ਦਿੱਤੇ, ਮੈਂ ਆਹ ਕੀਤਾ, ਮੇਰੇ ਇੰਨੇ ਬੱਚੇ ਆ, ਮੈਂ ਇਹਨੂੰ ਗੱਦੀ ਦਿੱਤੀ। ਇੱਥੇ ਤਾਂ ਗੁਰੂ ਸਾਹਿਬ ਕਹਿੰਦੇ ਆਓ ਮੈਂ ਉਹਦੀ ਕਹਾਣੀ ਸੁਣਾਉਂਦਾ ਹਾਂ। ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ, ਬਲਿਹਾਰੀ ਗੁਰ ਆਪਣੇ ਗੁਰ ਕੋ ਬਲ ਜਾਈਆਂ। ਉਹ ਤਾਂ ਬਾਜਾਂ ਮਾਰਦਾ। ਆਏ ਮਿਲ ਗੁਰ ਸਿੱਖ ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰੇ। ਅੰਮ੍ਰਿਤ ਕਥਾ ਕਹੈ ਸਦਾ ਦਿਨ ਰਾਤੀ, ਅਵਰਾ ਆਖ ਸੁਣਾਵਣਿਆ। ਇਹ ਤਾਂ ਬਾਣੀ ਹੈ ਸਤਿਗੁਰ ਜੀ ਦੀ, ਜਿਹਨੂੰ ਸਤਿਗੁਰ ਕਹਿੰਦੇ ਆਪ ਜਪੋ ਅਵਰ ਹੈ ਨਾਮ ਜਪਾਵੋ, ਸੁਣਤ ਕਹਿਤ ਰਹਿਤ ਗਤ ਪਾਵੋ। ਇੱਕ ਗਾਥਾ ਬੜੀ ਪ੍ਰਸਿੱਧ ਹੈ ਸਾਧ ਸੰਗਤ ਜੀ, ਜਿਹਨੂੰ ਆ ਕਹਿੰਦੇ ਨਾ ਅਮਰ ਅਮਰਨਾਥ। ਇੱਕ ਵਾਰੀ ਨਾ ਪਾਰਵਤੀ ਨੇ ਕਹਿੰਦੇ, ਉਹਨਾਂ ਦੀ ਕਹਾਣੀ ਹੈ, ਆਪਣੀ ਨਹੀਂ ਹੈ, ਪਰ ਇੱਕ ਥੋੜ੍ਹੀ ਜਿਹੀ ਟੂਕ ਮਾਤਰ ਆਪਾਂ ਗੱਲ ਕਰ ਰਹੇ ਹਾਂ। ਤੇ ਪਾਰਵਤੀ ਨੇ ਸ਼ਿਵ ਜੀ ਨੂੰ ਆਖਿਆ ਕਿ ਮੈਨੂੰ ਅਮਰ ਹੋਣਾ ਹੈ, ਮੈਨੂੰ ਅਮਰ ਕਥਾ ਸੁਣਾਓ। ਤੇ ਸ਼ਿਵ ਜੀ ਨੇ ਆਖਿਆ ਵੀ ਕਥਾ ਸੁਣਾਣੀ ਹੈ, ਕੋਈ ਸੁਣ ਨਾ ਲਵੇ। ਉਹ ਜਿਹੜੀਆਂ ਗੁਫਾਵਾਂ ਸੀ ਅਮਰਨਾਥ ਜਿਹਨੂੰ ਕਹਿੰਦੇ ਆ, ਉੱਥੇ ਲੈ ਗਏ ਸ਼ਿਵ ਜੀ ਜੀ। ਤੇ ਸ਼ਿਵ ਜੀ ਕਥਾ ਸ਼ੁਰੂ ਕਰ ਦਿੱਤੀ, ਅਮਰ ਕਥਾ। ਤੇ ਪਾਰਵਤੀ ਸੁਣ ਰਹੀ ਹੈ, ਹੁੰਗਾਰੇ ਭਰ ਰਹੀ ਹੈ। ਤੇ ਕਾਫੀ ਸਮੇਂ ਬਾਅਦ ਦੇਖਿਆ ਸ਼ਿਵ ਜੀ ਨੇ ਤੇ ਪਾਰਵਤੀ ਸੁੱਤੀ ਪਈ ਸੀ ਤੇ ਕੋਈ ਹੁੰਗਾਰੇ ਭਰ ਰਿਹਾ। ਉੱਪਰ ਸੀ ਇੱਕ ਤੋਤਾ ਬੈਠਾ।
ਤੇ ਸ਼ਿਵ ਜੀ ਨੂੰ ਬੜਾ ਗੁੱਸਾ ਆਇਆ ਵੀ ਇਹ ਕਥਾ ਸੁਣੀ ਜਾਂਦਾ, ਸੁੱਤੀ ਪਈ ਆ। ਉਹ ਤਰਸ਼ੂਲ ਲੈ ਕੇ ਉਹਦੇ ਮਗਰ ਭੱਜਿਆ, ਤੋਤਾ ਅੱਗੇ ਅੱਗੇ, ਸ਼ਿਵ ਜੀ ਪਿੱਛੇ ਪਿੱਛੇ। ਹੁਣ ਉਸ ਤੋਤੇ ਨੂੰ ਵੀ ਵਿਸ਼ਵਾਸ ਨਹੀਂ ਵੀ ਮੈਂ ਤਾਂ ਅਮਰ ਕਥਾ ਸੁਣ ਲਈ, ਮੈਂ ਤਾਂ ਮਰਨਾ ਹੀ ਕੋਈ ਨਹੀਂ। ਤੇ ਸ਼ਿਵ ਜੀ ਨੂੰ ਵੀ ਇਹ ਵਿਸ਼ਵਾਸ ਨਹੀਂ ਕਿ ਮੈਂ ਤਾਂ ਇਹਨੂੰ ਸੁਣਾਤੀ, ਇਹਨੇ ਥੋੜ੍ਹੇ ਮਰਨਾ, ਇਹਨੂੰ ਮਾਰਨ ਭੱਜਿਆ। ਉਹਨਾਂ ਦੀ ਕਥਾ ਕਹਿੰਦੇ ਉਹ ਕਿਸੇ ਰਿਸ਼ੀ ਦੇ ਪਤਨੀ ਦੇ ਉਦਰ ਦੇ ਵਿੱਚ ਚਲਾ ਗਿਆ, ਗਰਭ ਵਿੱਚ ਚਲਾ ਗਿਆ। ਬਾਰਾਂ ਸਾਲ ਬਾਅਦ ਜਿਹਨੂੰ ਚੁਰਾਸੀ ਅਸਿੱਧ ਕਿਹਾ ਜਾਂਦਾ ਨਾ, ਕਹਿੰਦੇ ਜਨਮ ਲਿਆ ਬੱਚਿਆਂ ਨੇ, ਚੁਰਾਸੀ ਸਿੱਧ ਜਿਹਨਾਂ ਨੂੰ ਆਖਿਆ ਜਾਂਦਾ, ਉਹ ਸੁਖਦੇਵ ਰਿਸ਼ੀ, ਸੁੱਖ ਦਾ ਅਰਥ ਹੁੰਦਾ ਤੋਤਾ, ਕਹਿੰਦੇ ਉਹਦਾ ਜਨਮ ਹੋਇਆ। ਤੇ ਇਦਾਂ ਦੀ ਕਥਾ ਨਹੀਂ ਸੁਣਾਈ ਵੀ ਜਿਹੜਾ ਕੋਈ ਸੁਣੇ ਨਾ। ਸਤਿਗੁਰੂ ਕਹਿੰਦੇ ਇਦਾਂ ਦੀ ਬਾਣੀ ਹੈ, ਅੰਮ੍ਰਿਤ ਕਥਾ ਕਹੇ ਸਦਾ ਦਿਨ ਰਾਤੀ, ਅਵਰਾ ਆਖ ਸੁਣਾਵਣਿਆ, ਅੰਮ੍ਰਿਤ ਰੰਗ ਰਤਾ ਲਿਵ ਲਾਵੇ। ਜਿਹੜਾ ਪਰਮੇਸ਼ਰ ਦੇ ਅੰਮ੍ਰਿਤ ਪ੍ਰੇਮ ਦੇ ਵਿੱਚ ਰਤਾ ਹੈ ਨਾ, ਉਹ ਪਰਮੇਸ਼ਰ ਨਾਲ ਸੁਰਤ ਲਾਉਂਦਾ ਹੈ। ਤੇ ਪ੍ਰਾਪਤੀ ਕਿੱਥੋਂ ਹੁੰਦੀ ਹੈ? ਅੰਮ੍ਰਿਤ ਗੁਰ ਪ੍ਰਸਾਦੀ ਪਾਏ, ਇਹ ਅੰਮ੍ਰਿਤ ਨਾਮ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਅੰਮ੍ਰਿਤ ਰਸਨਾ ਬੋਲੇ ਦਿਨ ਰਾਤੀ, ਫਿਰ ਆਪਣੀ ਰਸਨਾ ਨਾਲ ਪਰਮੇਸ਼ਰ ਦਾ ਨਾਮ ਬੋਲਦਾ ਹੈ। ਮਨ ਤਨ ਅੰਮ੍ਰਿਤ ਪੀਆਵਣਿਆ, ਮਨ ਨੂੰ ਵੀ ਆਪਣੇ ਸਰੀਰ ਨੂੰ ਵੀ ਪਰਮੇਸ਼ਰ ਦੇ ਨਾਮ ਨੂੰ ਪਿਲਾਉਂਦਾ ਹੈ। ਸੋ ਕਿਛ ਕਰੈ ਜੋ ਚਿਤ ਨਾ ਹੋਈ, ਰੱਬ ਉਹ ਕਰਦਾ ਜੋ ਸਾਡੇ ਚਿੱਤ ਚੇਤੇ ਨਹੀਂ ਹੁੰਦਾ। ਇਹ ਨਹੀਂ ਕਿ ਅਸੀਂ ਚਾਹੀਏ ਵੀ ਪ੍ਰਮਾਤਮਾ ਤੂੰ ਇਦਾਂ ਕਰ ਦੇ, ਇਦਾਂ ਨਾ ਕਰ, ਇਹ ਸਾਡੇ ਕੰਨ ਨਾਲ ਨਹੀਂ ਹੋਣਾ। ਅਸੀਂ ਕੁਛ ਸੋਚਦੇ ਹਾਂ, ਹੁੰਦਾ ਕੁਛ ਹੈ। ਪੜ੍ਹਦੇ ਹਾਂ ਨਾ ਸ਼ਲੋਕ, ਨਰ ਚਾਹਤ ਕਛ ਔਰ ਔਰੇ ਕੀ ਔਰੇ ਪਈ। ਅਸੀਂ ਸੋਚਣਾ ਵੀ ਸਵੇਰੇ ਉੱਠ ਕੇ ਨਾ ਇੱਧਰ ਨੂੰ ਜਾਣਾ ਹੈ, ਤੇ ਫੋਨ ਆ ਗਿਆ ਦੂਸਰੇ ਪਾਸੇ ਜਾਣਾ ਪੈਣਾ। ਬਾਣੀ ਕਹਿੰਦੀ ਹੈ, ਮਤਾ ਕਰੇ ਪੱਛਮ ਕੇ ਤਾਈ, ਪੂਰਬ ਹੀ ਲਹਿ ਜਾ, ਜੋ ਕਿਛ ਕਰੈ ਜੋ ਚਿਤ ਨਾ ਹੋਈ, ਤਿਸ ਦਾ ਹੁਕਮ ਮੇਟ ਨਾ ਸਕੈ ਕੋਈ। ਤੇ ਉਹਦੇ ਹੁਕਮ ਨੂੰ ਕੋਈ ਨਹੀਂ ਮੇਟ ਸਕਦਾ। ਹੁਕਮੈ ਵਰਤੇ ਅੰਮ੍ਰਿਤ ਬਾਣੀ, ਉਹਦੇ ਹੁਕਮ ਦੇ ਨਾਲ ਹੀ ਇਹ ਅੰਮ੍ਰਿਤ ਬਾਣੀ ਵਰਤਦੀ ਆ। ਹੁਕਮੈ ਅੰਮ੍ਰਿਤ ਪੀਆਵਣਿਆ, ਉਹਦੇ ਹੁਕਮ ਦੇ ਨਾਲ ਹੀ ਮੈਂ ਆਪਣੇ ਜੀਵਨ ਨੂੰ ਅੰਮ੍ਰਿਤ ਪਿਲਾ ਰਿਹਾ ਹਾਂ। ਸਭ ਕਹਿੰਦੇ ਅਜਬ ਕੰਮ ਕਰਤੇ ਹੈ ਕੇਰੇ, ਅਜਬ ਮਤਲਬ ਹੈਰਾਨਗੀ ਕਰਨ ਵਾਲੇ ਕੰਮ ਆ ਪਰਮੇਸ਼ਰ। ਅਜਬ ਕੰਮ ਕਰਤੇ ਹੈ ਤੇਰੇ, ਇਹ ਮਨ ਭੂਲਾ ਜਾਂਦਾ ਫੇਰੇ। ਇਹ ਜਿਹੜਾ ਮਨ ਹੈ ਨਾ, ਭੁੱਲ ਜਾਂਦਾ ਹੈ, ਉਹਨੂੰ ਮੋੜ ਦਿੰਦਾ ਪਰਮੇਸ਼ਰ। ਇਹ ਮਨ ਭੂਲਾ ਜਾਂਦਾ ਫੇਰੇ, ਉਹ ਕਿਰਪਾ ਕਰਦਾ ਹੈ। ਕਈ ਵੇਲੇ ਕਿਸੇ ਮਨ ਦੇ ਵਿੱਚ ਆ ਜਾਂਦਾ ਨਾ ਬਾਣੀ ਪੜ੍ਹਨ ਵਾਲੇ ਵੀ ਮੈਂ ਆਹ ਕੰਮ ਕਰ ਲਵਾਂ, ਕਿਹੜਾ ਕੋਈ ਦੇਖਦਾ, ਪਰ ਉਹ ਦੇਖ ਰਿਹਾ ਹੈ, ਉਹਨੂੰ ਮੋੜ ਲਿਆਉਂਦਾ ਹੈ। ਫਿਰ ਬੰਦਾ ਸੋਚਦਾ ਹੈ ਥੋੜ੍ਹੇ ਸਮੇਂ ਵਾਸਤੇ ਤਾਂ ਉਹਦੇ ਮਨ 'ਚ ਹੁੰਦਾ ਹੈ ਨਾ, ਉਸ ਗੱਲ ਦਾ ਅਸਰ ਰਹਿੰਦਾ ਹੈ, ਪਰ ਜਦੋਂ ਹੋਸ਼ ਆਉਂਦੀ ਹੈ ਵੀ ਚੰਗਾ ਹੋਇਆ ਵਾਹਿਗੁਰੂ ਮੈਨੂੰ ਵਾਪਸ ਲੈ ਆਇਆ। ਤੇ ਸਤਿਗੁਰੂ ਕਹਿੰਦੇ ਪਰਮਾਤਮਾ ਦੇ ਕੰਮ ਹੀ ਅਜਬ ਹਨ। ਅਜਬ ਕੰਮ ਕਰਤੇ ਹੈ ਕੇਰੇ, ਇਹ ਮਨ ਭੂਲਾ ਜਾਂਦਾ ਫੇਰੇ। ਅੰਮ੍ਰਿਤ ਬਾਣੀ ਸਿਉ ਚਿਤ ਲਾਏ, ਅੰਮ੍ਰਿਤ ਸ਼ਬਦ ਬਜਾਵਣਿਆ। ਜਿਹੜਾ ਅੰਮ੍ਰਿਤ ਬਾਣੀ ਨਾਲ ਚਿੱਤ ਲਾਉਂਦਾ ਹੈ। ਹੁਣ ਸਾਡਾ ਤਾਂ ਸਵਾਲ ਹੀ ਇਹ ਹੈ ਨਾ ਸਾਧ ਸੰਗਤ ਜੀ ਕਿ ਸਾਡਾ ਪਾਠ ਕਰਦੇ ਹਾਂ ਅਸੀਂ, ਬਾਣੀ ਪੜ੍ਹਦੇ, ਸਾਡਾ ਮਨ ਨਹੀਂ ਲੱਗਦਾ। ਮੈਂ ਆਪ ਜੀ ਨੂੰ ਪੁੱਛਣਾ ਚਾਹੁੰਦਾ, ਇਮਾਨਦਾਰੀ ਨਾਲ ਦੱਸਿਓ, ਜਦੇ ਕਿਸੇ ਕੋਲ ਪੈਸੇ ਲੈਣੇ ਹੋਣ, ਕਿਸੇ ਨੂੰ ਪੈਸੇ ਦੇਣੇ ਹੋਣ, ਤੁਹਾਡਾ ਮਨ ਕਿੱਥੇ ਹੁੰਦਾ? ਲੈਣੇ ਹੋਣ ਨਾ, ਉਹ ਅਗਲਾ ਗਿਣਦਾ, ਉਹਦਾ ਉੱਧਰ ਵੀ ਧਿਆਨ ਹੁੰਦਾ ਵੀ ਕਿੰਨੇ ਆ, ਫਿਰ ਆਪ ਵੀ ਗਿਣੇਗਾ, ਫਿਰ ਉਹ ਅੰਗੂਠੇ ਨੂੰ ਪਾਣੀ ਲਾ ਕੇ ਵੀ ਗਿਣੇਗਾ ਵੀ ਕਿਤੇ ਘੱਟ ਨਾ ਮਿਲ ਜਾਣ, ਤੇ ਦੇਣੇ ਹੋਣ ਕਿਤੇ ਵੱਧ ਨਾ ਚਲੇ ਜਾਣ। ਕਿੰਨਾ ਮਨ ਟਿਕਦਾ ਨਾ, ਤੇ ਬਾਣੀ ਵਿੱਚ ਕਿਉਂ ਨਹੀਂ ਟਿਕਦਾ? ਤੇ ਉਹਦਾ ਕਾਰਨ ਇਹੀ ਹੈ ਕਿਉਂਕਿ ਸਾਡਾ ਉੱਥੇ ਧਿਆਨ ਕੋਈ ਨਹੀਂ ਹੈ, ਧਿਆਨ ਹੋਰ ਪਾਸੇ ਹੈ। ਤੇ ਸਤਿਗੁਰੂ ਕਹਿੰਦੇ ਜਦੋਂ ਧਿਆਨ ਦੇ ਨਾਲ ਬਾਣੀ ਪੜ੍ਹੋਗੇ ਨਾ ਤੇ ਪਰਮੇਸ਼ਰ ਕਿਰਪਾ ਕਰੇਗਾ। ਅੰਮ੍ਰਿਤ ਬਾਣੀ ਸਿਉ ਚਿਤ ਲਾਏ, ਅੰਮ੍ਰਿਤ ਸ਼ਬਦ ਬਜਾਵਣਿਆ, ਖੋਟੇ ਖਰੇ ਤੁਧ ਆਪ ਉਪਾਏ। ਇਹ ਜਿੰਨੇ ਚੰਗੇ ਆ ਮਾੜੇ ਆ ਸਾਰੇ ਪਰਮੇਸ਼ਰ ਤੂੰ ਆਪ ਪੈਦਾ ਕੀਤੇ। ਤੁਧ ਆਪੇ ਪਰਖੇ ਲੋਕ ਸਬਾਏ। ਸਬਾਏ ਮਤਲਬ ਸਾਰੇ ਲੋਕਾਂ ਨੂੰ ਆਪ ਹੀ ਪਰਖਦਾ ਹੈ। ਖਰੇ ਪਰਖ ਖਜ਼ਾਨੇ ਪਾਹੇ, ਜਿਹੜਾ ਨੂੰ ਨਾ ਪਰਖ ਕੇ ਖਰਿਆਂ ਨੂੰ ਖਜ਼ਾਨੇ ਪਾ ਲੈਂਦਾ। ਜਿਸ ਤਰ੍ਹਾਂ ਤੁਸੀਂ ਬੈਠੇ ਹੋ ਨਾ ਸਤਿਗੁਰੂ ਦੀ ਸੰਗਤ ਵਿੱਚ, ਬੜਾ ਸੋਹਣਾ ਬਚਨ ਹੈ ਸਤਿਗੁਰੂ ਦਾ। ਕੁਰੇ ਕੁੜਿਆਰ ਕੁੜਿਆਰੀ ਜਾਇ ਰਲੇ, ਸਚਿਆਰ ਸਿੱਖ ਬੈਠੇ ਸਤਿਗੁਰ ਪਾਸ। ਇਹ ਕੌਣ ਬਿਠਾ ਰਿਹਾ? ਉਹ ਆਪ ਕਿਰਪਾ ਕਰਦਾ। ਖਰੇ ਪਰਖ ਖਜ਼ਾਨੇ ਪਾਇ, ਖੋਟੇ ਭਰਮ ਭੁਲਾਵਣਿਆ। ਜਿਹੜੇ ਮਨ ਦੇ ਖੋਟੇ ਆ ਉਹ ਭਰਮਾਂ ਦੇ ਵਿੱਚ ਭਟਕ ਰਹੇ ਆ। ਕਿਉਂ ਕਰ ਵੇਖਾਂ ਕਿਉਂ ਸਾਲਾਹੀ, ਹੇ ਸਤਿਗੁਰੂ ਮੈਂ ਤੈਨੂੰ ਕਿੱਦਾਂ ਦੇਖਾਂ। ਕਿਉਂ ਸ਼ਬਦ ਜਦੋਂ ਆਉਂਦਾ ਉਹਦਾ ਅਰਥ ਹੈ ਕਿਵੇਂ।
ਕਿਉ ਕਰ ਵੇਖਾਂ ਕਿਉ ਸਲਾਹੀ, ਮੈਂ ਤੈਨੂੰ ਕਿੱਦਾਂ ਤੇਰੀ ਸਲਾਹੁਣਾ ਕਰਾਂ, ਤੁਸੀਂ ਕਿਰਪਾ ਕਰੋ। ਗੁਰ ਪ੍ਰਸਾਦੀ ਸ਼ਬਦ ਸਲਾਹੀ, ਤੁਸੀਂ ਕਿਰਪਾ ਕਰੋ ਮੈਂ ਤੁਹਾਡੇ ਸ਼ਬਦ ਵਿੱਚ ਜੁੜ ਕੇ ਤੁਹਾਡੀ ਸਲਾਹੁਣਾ ਕਰਾਂ। ਆਪਾਂ ਰੋਜ਼ ਮੰਗਦੇ ਹਾਂ ਸਤਿਗੁਰੂ ਮਹਾਰਾਜ ਕਿਰਪਾ ਕਰੋ। ਹਮ ਸਰ ਦੀਨ ਦਿਆਲ ਨ ਤੁਮ ਸਰ ਅਬ ਪਤਿਆਰ ਕਿਆ ਕੀਜੈ। ਸਤਿਗੁਰ ਜੀ ਬਚਨੀ ਤੋਰ, ਤੇਰੇ ਬਚਨਾਂ ਤੇ ਮੋਰ ਮਨ ਮਾਨੇ, ਜਨ ਕੋ ਪੂਰਨ ਦੀਜੈ। ਗੁਰ ਪ੍ਰਸਾਦੀ ਸ਼ਬਦ ਸਲਾਹੀ, ਤੇਰੇ ਭਾਣੇ ਵਿੱਚ ਅੰਮ੍ਰਿਤ ਵਸੈ। ਹੇ ਸਤਿਗੁਰੂ ਤੇਰੀ ਰਜ਼ਾ ਦੇ ਵਿੱਚ ਹੀ ਅੰਮ੍ਰਿਤ ਮਿਲਦਾ ਹੈ। ਤੂੰ ਭਾਣੇ ਅੰਮ੍ਰਿਤ ਪੀਆਵਣਿਆ, ਤੂੰ ਆਪਣੀ ਰਜ਼ਾ ਵਿੱਚ ਸਾਨੂੰ ਰੱਖ ਕੇ ਅੰਮ੍ਰਿਤ ਨਾਮ ਪਿਲਾਉਂਦਾ ਹੈ। ਅੰਮ੍ਰਿਤ ਤੂੰ ਭਾਣੇ ਅੰਮ੍ਰਿਤ ਪੀਆਵਣਿਆ। ਅੰਮ੍ਰਿਤ ਸ਼ਬਦ ਅੰਮ੍ਰਿਤ ਹਰ ਬਾਣੀ, ਇਹ ਗੁਰੂ ਦਾ ਸ਼ਬਦ ਅੰਮ੍ਰਿਤ ਹੈ, ਗੁਰੂ ਦੀ ਬਾਣੀ ਅੰਮ੍ਰਿਤ ਹੈ। ਹੁਣ ਸਤਿਗੁਰੂ ਨੇ ਇਹ ਵੀ ਆਖਿਆ, ਕਹਿੰਦੇ ਭਾਈ ਇਹ ਬਾਣੀ ਮੇਰੀ ਨਹੀਂ ਹੈ। ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਇਹ ਬਾਣੀ ਉਹਦੀ ਹੈ। ਇੱਥੋਂ ਤੱਕ ਸਤਿਗੁਰੂ ਕਹਿੰਦੇ ਹਉ ਆਪੋ ਬੋਲਣਾ ਜਾਣਦਾ, ਮੈਂ ਕਿਹਾ ਸਭ ਹੁਕਮਾਓ ਜੀ। ਜਿੱਦਾਂ ਉਹਨੇ ਕਿਹਾ ਹੈ ਮੈਂ ਉਚਾਰਨ ਕਰ ਰਿਹਾ, ਮੇਰੀ ਨਹੀਂ ਹੈ, ਉਹ ਪਰਮੇਸ਼ਰ ਦੀ ਬਾਣੀ ਹੈ। ਜਿੰਨੇ ਭਗਤ ਬੋਲ ਰਹੇ ਆ, ਜਿੰਨੇ ਭੱਟ ਬੋਲ ਰਹੇ ਆ, ਗੁਰਸਿੱਖ ਬੋਲ ਰਹੇ ਆ, ਗੁਰੂ ਸਾਹਿਬ ਬੋਲ ਰਹੇ ਆ, ਇਹ ਬਾਣੀ ਪਰਮੇਸ਼ਰ ਦੀ ਹੈ। ਇਹ ਵੀ ਸਤਿਗੁਰੂ ਕਹਿੰਦੇ ਜੇ ਆਪਾਂ ਸਾਰੇ ਬੋਲ ਰਹੇ ਆ ਨਾ, ਇਹ ਵੀ ਤਾਂ ਬਾਣੀ ਪਰਮੇਸ਼ਰ ਦੀ ਹੈ। ਬਾਣੀ ਪ੍ਰਭ ਕੀ ਸਭ ਕੋ ਬੋਲੇ, ਆਪ ਅਡੋਲ ਨਾ ਕਬਹੂ ਡੋਲੇ। ਅੰਮ੍ਰਿਤ ਸ਼ਬਦ ਅੰਮ੍ਰਿਤ ਹਰ ਬਾਣੀ, ਸਤਿਗੁਰ ਸੇਵਿਆ ਹਿਰਦੈ ਸਮਾਣੀ। ਜਦੋਂ ਸਤਿਗੁਰ ਦੀ ਆਰਾਧਨਾ ਕੀਤੀ ਉਹ ਹਿਰਦੇ ਵਿੱਚ ਸਮਾ ਗਈ। ਜੇ ਆਪਾਂ ਇਹਦਾ ਉਚਾਰਨ ਸੇਵੀਏ ਕਰਾਂਗੇ, ਮਤਲਬ ਅਸੀਂ ਦੂਸਰੇ ਨੂੰ ਕਹਿ ਰਹੇ ਹਾਂ। ਇੱਥੇ ਵਾਵੇ ਨੂੰ ਸਿਹਾਰੀ ਹੈ, ਸਤਿਗੁਰ ਸੇਵਿਆ ਹਿਰਦੈ ਸਮਾਣੀ, ਨਾਨਕ ਅੰਮ੍ਰਿਤ ਨਾਮ ਸਦਾ ਸੁਖ ਦਾਤਾ। ਜਿਹੜਾ ਪਰਮੇਸ਼ਰ ਦਾ ਨਾਮ ਹੈ ਨਾ, ਉਹ ਸਦਾ ਸੁੱਖ ਦੇਣ ਵਾਲਾ ਹੈ। ਨਾਮ ਜਿਹੜਾ ਹੈ ਉਹ ਪਰਮੇਸ਼ਰ ਦਾ ਜੀਵਨ ਦਿੰਦਾ ਹੈ। ਤੇ ਜਿਹੜੇ ਜਪਦੇ ਆ, ਤੁਸੀਂ ਬਚਨ ਪੜ੍ਹਦੇ ਸੁਣਦੇ ਹੋ, ਸਾਹਿਬ ਕਹਿੰਦੇ ਅੰਮ੍ਰਿਤ ਨਾਮ ਪਰਮੇਸ਼ਰ ਤੇਰਾ ਜੋ ਸਿਮਰੇ ਸੋ ਜੀਵੇ। ਤੇ ਉਹਨੂੰ ਆਤਮਿਕ ਜੀਵਨ ਮਿਲਦਾ ਹੈ ਜਿਹੜਾ ਤੇਰਾ ਨਾਮ ਜਪਦਾ ਹੈ। ਨਾਨਕ ਅੰਮ੍ਰਿਤ ਨਾਮ ਸਦਾ ਸੁਖ ਦਾਤਾ, ਪੀ ਅੰਮ੍ਰਿਤ ਸਭ ਭੁੱਖ ਲਹਿ ਜਾਵਣਿਆ। ਸਾਰੀ ਭੁੱਖ ਲਹਿ ਜਾਂਦੀ ਹੈ ਜਦੋਂ ਇਸ ਨਾਮ ਅੰਮ੍ਰਿਤ ਨੂੰ ਅਸੀਂ ਪ੍ਰਾਪਤ ਕਰਦੇ। ਸਤਿਗੁਰੂ ਕਹਿੰਦੇ ਭਾਈ ਜੀਵਨ ਦੇ ਵਿੱਚ ਜਦੋਂ ਅਸੀਂ ਬਾਣੀ ਨਾਲ ਜੁੜਾਂਗੇ, ਇਸ ਅੰਮ੍ਰਿਤ ਨੂੰ ਰੋਜ਼ ਪੀਣਾ ਹੈ। ਪੀਵੋ ਅੰਮ੍ਰਿਤ ਸਦਾ ਰੋ ਹਰ ਰੰਗ, ਜਪਿਓ ਸਾਰੰਗ ਪਾਣੀ। ਉਹਨੂੰ ਜਪਣਾ ਹੈ ਜਦੋਂ ਉਹਦੇ ਨਾਲ ਜੁੜ ਗਏ। ਤੇ ਉਹ ਅੰਮ੍ਰਿਤ ਸਤਿਗੁਰ ਨੇ ਦਿੱਤਾ ਜਿਹਨੂੰ ਵੱਡੇ ਵੱਡੇ ਦੇਵੀ ਦੇਵਤੇ ਵੀ ਤਰਸਦੇ ਆ। ਆਪਾਂ ਰੋਜ਼ ਪੜ੍ਹਦੇ ਹਾਂ, ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ, ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਉਹ ਅੰਮ੍ਰਿਤ ਹੈ। ਨਾਨਕ ਅੰਮ੍ਰਿਤ ਨਾਮ ਸਦਾ ਸੁਖ ਦਾਤਾ, ਪੀ ਅੰਮ੍ਰਿਤ ਸਭ ਭੁੱਖ ਲਹਿ ਜਾਵਣਿਆ। ਜਦੋਂ ਉਹਦੇ ਨਾਮ ਨੂੰ ਹਿਰਦੇ ਵਿੱਚ ਵਸਾਉਂਦੇ ਹਾਂ, ਤੁਸੀਂ ਪੜ੍ਹਦੇ ਹੋ ਨਾ, ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਉਹਦੇ ਨਾਮ ਦੇ ਨਾਲ ਹੀ ਸਾਡੀ ਭੁੱਖ ਲਹਿ ਸਕਦੀ ਹੈ। ਸਤਿਗੁਰੂ ਜੀ ਰਹਾਉ ਦੀ ਪੰਕਤੀ ਵਿੱਚ ਬਖਸ਼ਿਸ਼ ਕਰ ਰਹੇ ਆ, ਹਉ ਵਾਰੀ ਜਿਉ ਵਾਰੀ ਅੰਮ੍ਰਿਤ ਬਾਣੀ ਮਨ ਵਸਾਵਣੇ। ਜਦੋਂ ਬਾਣੀ ਆਪਣੇ ਮਨ ਦੇ ਵਿੱਚ ਅਸੀਂ ਵਸਾਈ, ਕਈ ਵੇਲੇ ਪਾਠ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਫਿਰ ਆਪਾਂ ਕਹਿੰਦੇ ਸਾਨੂੰ ਚਿੰਤਾ ਬੜੀ ਹੈ, ਬੜੀ ਟੈਨਸ਼ਨ ਹੈ। ਮਤਲਬ ਕੀ ਹੈ? ਕਿਉਂਕਿ ਬਾਣੀ ਨੂੰ ਅੰਦਰ ਨਹੀਂ ਜਾਣ ਦਿੱਤਾ। ਸਤਿਗੁਰੂ ਕਹਿੰਦੇ ਜਦੋਂ ਬਾਣੀ ਅੰਦਰ ਆਈ ਨਾ ਤੇ ਸਾਰੀਆਂ ਚਿੰਤਾਵਾਂ ਖਤਮ ਹੋ ਜਾਣਗੀਆਂ। ਅੰਮ੍ਰਿਤ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਤੇ ਉਹ ਅੰਦਰ ਕਿੱਦਾਂ ਆਏਗੀ? ਜਦੋਂ ਅਸੀਂ ਸ਼ਬਦਾਂ ਨੂੰ ਆਪਣੇ ਜ਼ਿਹਨ ਦੇ ਵਿੱਚ, ਆਪਣੇ ਦਿਮਾਗ ਦੇ ਵਿੱਚ, ਆਪਣੇ ਦਿਲ ਵਿੱਚ ਟਿਕਾ ਲਿਆ। ਜਦੋਂ ਚਿੰਤਾ ਆਈ, ਸਾਨੂੰ ਕੋਈ ਸ਼ਬਦ ਸੀ, ਸਾਨੂੰ ਸ਼ਬਦ ਦੀ ਟੇਕ ਸੀ। ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹੀ ਹੈ। ਸਾਨੂੰ ਟੇਕ ਸੀ। ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਗ। ਸਾਨੂੰ ਟੇਕ ਸੀ, ਤੂੰ ਕਾਹੇ ਡੋਲੇ ਪ੍ਰਾਣੀਆਂ ਤੁਧ ਰਾਖੇਗਾ ਸਿਰਜਣਾ। ਇਹਨੂੰ ਮਨ ਵਿੱਚ ਵਸਾਉਣਾ ਕਿ ਸਤਿਗੁਰੂ ਕਹਿੰਦੇ ਜਿਹੜੇ ਮਨ ਵਿੱਚ ਵਸਾ ਲੈਂਦੇ ਆ, ਹਉ ਵਾਰੀ ਜਿਉ ਵਾਰੀ ਅੰਮ੍ਰਿਤ ਬਾਣੀ ਮਨ ਵਸਾਵਣਿਆ, ਅੰਮ੍ਰਿਤ ਬਾਣੀ ਮਨ ਵਸਾਏ, ਅੰਮ੍ਰਿਤ ਨਾਮ ਧਿਆਵਣਿਆ। ਤੇ ਜਦੋਂ ਬਾਣੀ ਨੂੰ ਮਨ ਵਿੱਚ ਵਸਾਉਂਦੇ ਆ ਤੇ ਅੰਮ੍ਰਿਤ ਨਾਮ ਸਾਨੂੰ ਪ੍ਰਾਪਤ ਹੁੰਦਾ, ਜਿਹਨੂੰ ਅਸੀਂ ਧਿਆਉਣਾ ਹੈ। ਊਠਤ ਬੈਠਤ ਸੋਭਤ ਨਾਮ, ਕਹੋ ਨਾਨਕ ਜਨ ਕੇ ਸਦਕਾ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸਾਧ ਸੰਗਤ ਜੀ ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।